ਅੱਜ ਤੁਹਾਡੇ ਸਾਰਿਆਂ 'ਚ ਆ ਕੇ ਮੈਨੂੰ ਮੇਰਾ ਬਚਪਨ ਚੇਤੇ ਆ ਗਿਆ। ਅੱਜ ਤੁਹਾਡੇ ਸਾਰਿਆਂ 'ਚ ਹੀ ਮੈਂ ਆਪਣੇ ਆਪ ਨੂੰ ਵੇਖ ਰਿਹਾ ਹਾਂ। ਤੇ ਇੱਕ ਗੱਲ ਸੱਜਣੋ, ਮੈਂ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪੁੱਛਣੀ ਚਾਹੁੰਦਾ ਹਾਂ, ਕਿਉਂਕਿ ਹਰ ਇੱਕ ਇਨਸਾਨ ਦਾ ਇੱਕ ਮਕਸਦ ਹੁੰਦਾ ਹੈ, ਜ਼ਿੰਦਗੀ ਦਾ ਇੱਕ ਟੀਚਾ ਹੁੰਦਾ ਹੈ, ਜੋ ਆਪਣੇ ਸੁਪਨਿਆਂ ਰਾਹੀਂ ਵੀ ਵੇਖਦਾ ਹੈ ਕਿ ਮੈਂ ਵੱਡਾ ਹੋ ਕੇ ਆਹ ਬਣਨਾ ਹੈ, ਮੈਂ ਵੱਡਾ ਹੋ ਕੇ ਆਹ ਬਣਨਾ ਹੈ। ਸੋ ਮੇਰੇ ਜ਼ਿਹਨ 'ਚ ਵੀ ਤੁਹਾਡੇ ਲਈ ਕੋਈ ਸਵਾਲ ਹੈ, ਮੈਂ ਵੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ। ਸਭ ਤੋਂ ਪਹਿਲਾਂ ਮੈਂ ਸਾਡੀ ਇਸ ਧੀ ਰਾਣੀ ਨੂੰ ਪੁੱਛੂੰਗਾ ਕਿ ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ?
ਜੀ, ਮੈਂ ਵੱਡੀ ਹੋ ਕੇ ਟੀਚਰ ਬਣਨਾ ਚਾਹੁੰਦੀ ਹਾਂ।
ਵੈਰੀ ਗੁੱਡ ਬੇਟਾ, ਵੈਰੀ ਗੁੱਡ। ਉਸ ਤੋਂ ਬਾਅਦ ਮੈਂ ਸਿੰਘ ਸਾਹਿਬ ਨੂੰ ਪੁੱਛਣਾ ਚਾਹੂੰਗਾ ਕਿ ਦੋਸਤਾ, ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ?
ਜੀ, ਮੈਂ ਵੱਡਾ ਹੋ ਕੇ ਆਰਮੀ ਆਫੀਸਰ ਬਣਨਾ ਚਾਹੁੰਦਾ।
ਆਰਮੀ ਅਫਸਰ ਬਣਨਾ ਹੈ। ਤਾੜੀਆਂ, ਤਾੜੀਆਂ। ਸੋ ਹੁਣ ਸਾਡਾ ਮੁੰਡਾ ਭਾਈਆ ਇੱਕ ਨੀਵੀਂ ਪਾਈ ਬੈਠਾ ਹੁੰਦਾ, ਮੈਂ ਉਹਨੂੰ ਪੁੱਛਣਾ ਹੈ ਕਿ ਤੁਸੀਂ ਵੱਡੇ ਹੋ ਕੇ ਕੀ ਬਣਨਾ ਹੈ? ਬੋਲ ਮੇਰਾ ਪੁੱਤ, ਬੋਲ, ਬੋਲ।
ਜੀ, ਇਹਨੇ ਕੀ ਬਣਨਾ, ਇਹਦੇ ਤਾਂ ਮਾਂ ਪਿਓ ਹੀ ਨਹੀਂ ਹੈਗੇ।
ਐਵੇਂ ਕਿਉਂ ਡੋਲੀ ਜਾਂਦਾ? ਲੈ ਆ ਜਾ, ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ ਜਮਾਂ ਸੱਚੀ। ਇੱਕ ਤੇਰੇ ਵਰਗਾ ਬੱਚਾ ਸੀ ਜਿਹਦਾ ਸਭ ਕੁਝ, ਘਰ-ਬਾਰ ਸਭ ਵਿਕ ਗਿਆ ਸੀ, ਪਰ
ਡਿੱਗ ਡਿੱਗ ਉੱਠਦੇ ਜੋ ਹਾਰ ਨਹੀਂ ਓ ਮੰਨਦੇ, ਭੀੜ ਵਿੱਚੋਂ ਉੱਠ ਕੇ ਸਟਾਰ ਉਹ ਨੇ ਬਣਦੇ। ਡਿੱਗ ਡਿੱਗ ਉੱਠਦੇ ਜੋ ਹਾਰ ਨਹੀਂ ਓ ਮੰਨਦੇ, ਭੀੜ ਵਿੱਚੋਂ ਉੱਠ ਕੇ ਸਟਾਰ ਉਹ ਨੇ ਬਣਦੇ। ਜਜ਼ਬਾਤਾਂ ਵਾਲੀ ਪੈਂਦੀ ਅੱਜ ਅੱਗ ਬਾਲਣੀ, ਲਾਟ ਮੱਚਣੀ ਕੀ ਜਿੰਨਾ ਚ ਬਰੂਦ ਨਹੀਂ ਹੁੰਦਾ। ਜੇ ਅੱਖਾਂ ਵਿੱਚ ਸੁਪਨੇ, ਅੱਖਾਂ ਵਿੱਚ ਸੁਪਨੇ ਸਜਾਏ ਹੋਣ ਤਾਂ, ਉੱਥੇ ਨੀਂਦਰਾਂ ਦਾ ਫਿਰ ਕੋਈ ਵਜੂਦ ਨਹੀਂ ਹੁੰਦਾ। ਅੱਖਾਂ ਵਿੱਚ ਸੁਪਨੇ ਸਜਾਏ ਹੋਣ ਤਾਂ, ਉੱਥੇ ਨੀਂਦਰਾਂ ਦਾ ਫਿਰ ਕੋਈ ਵਜੂਦ ਨਹੀਂ ਹੁੰਦਾ। ਕਿਹਨੂੰ ਦੁੱਖੜੇ ਸੁਣਾਵੇਂ, ਕਿਹਨੂੰ ਰੋ ਕੇ ਵਿਖਾਵੇਂ, ਇੱਥੇ ਕੋਈ ਨਹੀਂ ਪੁੱਛਦਾ। ਸੱਚੇ ਪਾਤਸ਼ਾਹ ਦੇ ਹੱਥ ਤੇਰੀ ਜ਼ਿੰਦਗੀ ਦਾ ਰੱਥ, ਜੋ ਰੁਕਿਆ ਨਹੀਂ ਰੁਕਦਾ ਹੈ। ਮਿਹਨਤਾਂ ਨਾ ਪੈਂਦਾ ਵੀਰਾ ਮੁੱਲ ਤਾਰਨਾ, ਜ਼ਿੰਦਾਬਾਦ, ਜ਼ਿੰਦਾਬਾਦ। ਬੰਦਾ ਹੋ ਕੇ ਤਰਲਾ ਬੰਦੇ ਦਾ ਮਾਰਨਾ, ਜ਼ਿੰਦਾਬਾਦ, ਜ਼ਿੰਦਾਬਾਦ। ਮਿਹਨਤਾਂ ਨਾ ਪੈਂਦਾ ਵੀਰਾ ਮੁੱਲ ਤਾਰਨਾ, ਕਾਹਤੋਂ ਬੰਦਾ ਹੋ ਕੇ ਤਰਲਾ ਬੰਦੇ ਦਾ ਮਾਰਨਾ? ਕਿਸੇ ਹੋਰ ਦੀਆਂ ਲੀਹਾਂ ਤੇ ਸ਼ਤੌਤ ਕਰਕੇ ਹੋਵੇ ਬਣਿਆ ਜੋ ਘਰ ਮਜ਼ਬੂਤ ਨਹੀਂ ਹੁੰਦਾ। ਜੇ ਅੱਖਾਂ ਵਿੱਚ ਸੁਪਨੇ, ਅੱਖਾਂ ਵਿੱਚ ਸੁਪਨੇ ਸਜਾਏ ਹੋਣ ਤਾਂ ਉੱਥੇ ਨੀਂਦਰਾਂ ਦਾ ਫਿਰ ਕੋਈ ਵਜੂਦ ਨਹੀਂ ਹੁੰਦਾ। ਅੱਖਾਂ ਵਿੱਚ ਸੁਪਨੇ ਸਜਾਏ ਹੋਣ ਤਾਂ ਉੱਥੇ ਨੀਂਦਰਾਂ ਦਾ ਫਿਰ ਕੋਈ ਵਜੂਦ ਨਹੀਂ ਹੁੰਦਾ। ਹੋ ਰੱਬ ਨੂੰ ਵੀ ਮਿਹਣੇ ਵੇਲੜੂ ਹੀ ਮਾਰਦੇ, ਕੰਮ ਕਾਰ ਵਾਲੇ ਦੀ ਤਾਂ ਅਰਦਾਸ ਹੁੰਦੀ ਐ। 15 ਤੋਂ 30 ਤੱਕ ਸਾਲ ਭਗਤੀ ਦੇ ਜਿਹੜੇ ਕਰ ਗਏ, ਉਹਨਾਂ ਦੀ ਗੱਲ ਖਾਸ ਹੁੰਦੀ ਐ। ਇੱਥੇ ਜਿੰਨੇ ਵੀ ਤੂੰ ਵੱਡੇ ਵੱਡੇ ਸਾਹਬ ਲੋਕੀ ਵੇਖਦਾ, ਉਹ ਬਹੁਤੇ ਸੀ ਗਰੀਬ ਜਦੋਂ ਘਰੋਂ ਚੱਲੇ ਸੀ, ਘਰੋਂ ਚੱਲੇ ਸੀ। ਅੱਜ ਲੰਘਦੇ ਨੇ ਜਿੱਥੋਂ, ਪਿੱਛੇ ਬਣੀ ਜਾਂਦੇ ਕਾਫਲੇ। ਵੇਖ ਸੋਚ ਕੇ ਉਹ ਬੰਦੇ ਕਦੇ ਜਮਾਂ ਹੀ ਕੱਲੇ ਸੀ, ਜਮਾਂ ਹੀ ਕੱਲੇ ਸੀ। ਚੱਲ ਉੱਠ ਓਏ ਜਵਾਨਾ, ਕਿਹੜੀ ਗੱਲੋਂ ਰੋਂਦਾ, ਜ਼ਿੰਦਾਬਾਦ ਰਵੇ ਜ਼ਿੰਦਗੀ ਪੰਜਾਬ ਬੋਲਦਾ। ਉੱਠ ਓਏ ਜਵਾਨਾ, ਕਿਹੜੀ ਗੱਲੋਂ ਰੋਂਦਾ, ਜ਼ਿੰਦਾਬਾਦ ਰਵੇ ਜ਼ਿੰਦਗੀ ਪੰਜਾਬ ਬੋਲਦਾ। ਬਾਬੇ ਨਾਨਕ ਨੂੰ ਪੜ੍ਹੀ ਬਹਿ ਕੇ ਰਿਹਾੜਾਂ ਵਾਲਿਆ, ਮਨਮੁਖਾਂ ਵਿੱਚ ਰੱਬ ਵੀ ਮੌਜੂਦ ਨਹੀਂ ਹੁੰਦਾ। ਜੇ ਅੱਖਾਂ ਵਿੱਚ ਸੁਪਨੇ, ਅੱਖਾਂ ਵਿੱਚ ਸੁਪਨੇ ਸਜਾਏ ਹੋਣ ਤਾਂ ਉੱਥੇ ਨੀਂਦਰਾਂ ਦਾ ਫਿਰ ਕੋਈ ਵਜੂਦ ਨਹੀਂ ਹੁੰਦਾ। ਅੱਖਾਂ ਵਿੱਚ ਸੁਪਨੇ ਸਜਾਏ ਹੋਣ ਤਾਂ ਉੱਥੇ ਨੀਂਦਰਾਂ ਦਾ ਫਿਰ ਕੋਈ ਵਜੂਦ ਨਹੀਂ ਹੁੰਦਾ। ਹਾਏ ਵੇ।
ਦੋਸਤੋ, ਸਮਾਂ ਬੀਤਦਾ ਗਿਆ, ਜ਼ਿੰਦਗੀ ਦੇ ਵਰਕੇ ਪਲਟਦੇ ਗਏ। ਮਿਹਨਤ ਔਰ ਯਕੀਨ ਦਾ ਪੱਲਾ ਫੜਦੇ ਹੋਏ ਉਹ ਮੁੰਡਾ ਅੱਗੇ ਵਧਦਾ ਗਿਆ, ਅੱਗੇ।